ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਨਵਾਂ ਪ੍ਰਸੰਗ ਲੈ ਕੇ ਹਾਜ਼ਰ ਹੋਏ ਹਾਂ। ਇੱਕ ਸਾਖੀ ਵੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਇੱਕ ਆਤਮਾ ਜਿਸ ਨੇ ਮਾੜੇ ਕਰਮ ਕੀਤੇ ਹੋਏ ਸੀ, ਉਸ ਦਾ ਸੰਸਕਾਰ ਹੋ ਰਿਹਾ ਸੀ, ਮਾੜੇ ਕਰਮ ਕੀਤੇ ਹੋਏ ਸੀ, ਜਮਦੂਤ ਜਮਗਣ ਉਸ ਨੂੰ ਨਰਕਾਂ ਨੂੰ ਲੈ ਕੇ ਜਾ ਰਹੇ ਸੀ ਤੇ ਕਿਸ ਤਰ੍ਹਾਂ ਕੁਝ ਵਾਪਰਦਾ, ਕੁਝ ਐਸਾ ਵਾਪਰਦਾ ਕਿ ਉਹ ਨਰਕਾਂ ਤੋਂ ਸਵਰਗਾਂ ਨੂੰ ਹੋ ਤੁਰਦੀ ਆ ਉਹ ਰੂਹ ਆਤਮਾ, ਉਸ ਨੂੰ ਰਾਮਗਣ ਲੈ ਕੇ ਜਮਦੂਤਾਂ ਤੋਂ ਖੋਹ ਕੇ ਲੈ ਜਾਂਦੇ ਆ। ਕੀ ਵਾਪਰਿਆ ਉਸ ਨਾਲ, ਇਹ ਆਪਾਂ ਅੱਜ ਗੱਲ ਸਾਂਝੀ ਕਰਾਂਗੇ, ਇਸ ਲਈ ਤੁਸੀਂ ਇਹ ਵੀਡੀਓ ਨੂੰ ਅੰਤ ਤੱਕ ਦੇਖਣਾ। ਪਹਿਲੀ ਗੱਲ, ਕੁਝ ਲੋਕ ਕਿੰਤੂ ਪਰੰਤੂ ਕਰਦੇ ਹਨ ਕਿ ਇਹ ਆਤਮਾਵਾਂ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ। ਮੈਂ ਇਸ ਵਿੱਚ ਜ਼ਿਆਦਾ ਵਿਸਥਾਰ ਨਾਲ ਨਹੀਂ ਜਾਵਾਂਗਾ, ਬਸ ਇੱਕ ਗੁਰਬਾਣੀ ਦੇ ਅਨੁਸਾਰ ਹੀ ਇੱਕ ਗੱਲ ਦੱਸਣੀ ਚਾਹਾਂਗਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੀ ਰਚਨਾ ਸੁਖਮਨੀ ਸਾਹਿਬ ਜੀ ਵਿੱਚ ਇਹ ਸਪਸ਼ਟ ਲਿਖਿਆ ਹੈ ਕਿ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਗੁਰੂ ਸਾਹਿਬ ਨੇ ਆਪ ਹੀ ਕੀ ਲਿਖਿਆ ਕਿ ਕਈ ਕਰੋੜਾਂ ਹੀ ਭੂਤ ਹਨ, ਪ੍ਰੇਤ ਹਨ, ਸੂਕਰ ਮਿਰਗਾਚ, ਮਤਲਬ ਇਹ ਜੂਨੀਆਂ ਬਣੀਆਂ ਹੋਈਆਂ ਹਨ, ਇਹਨਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਆਪਾਂ ਜ਼ਿਆਦਾ ਇਸ ਵੱਲ ਨਾ ਜਾਈਏ, ਗੱਲ ਕਰਦੇ ਹਾਂ। ਇਹ ਜੋ ਪ੍ਰਸੰਗ ਹੈ, ਇਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਜੋ ਕਿ ਪੰਜਾਬੀ ਦੇ ਮੈਨ ਮਹਾਨ ਵਿਦਵਾਨ ਹੋਏ ਆ, ਕਵੀ ਹੋਏ ਆ, ਅਧਿਆਤਮਕ ਕਵੀ ਵੀ ਕਿਹਾ ਜਾਂਦਾ ਉਹਨਾਂ ਨੂੰ, ਅਰਸ਼ਾਂ ਦੇ ਕਵੀ ਵੀ ਕਿਹਾ ਜਾਂਦਾ। ਸੋ ਉਹਨਾਂ ਨੇ ਅਰਸ਼ਾਂ ਦੀ ਗੱਲ ਕੀਤੀ ਆ, ਅਧਿਆਤਮ ਦੀ ਗੱਲ ਕੀਤੀ ਆ। ਉਹਨਾਂ ਦੀ ਇੱਕ ਲਿਖੀ ਹੋਈ ਪੁਸਤਕ ਹੈ ਗੁਰੂ ਨਾਨਕ ਚਮਤਕਾਰ, ਜਿਸ ਵਿੱਚ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਬਾਣੀ ਨੂੰ ਆਧਾਰ ਬਣਾ ਕੇ ਉਸ ਦੇ ਵਿੱਚੋਂ ਪ੍ਰਸੰਗ ਲੈ ਲੈ ਕੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਜੀਵਨ ਨੂੰ ਉਸ ਵਿੱਚ ਸੌਖੇ ਤਰੀਕੇ ਨਾਲ ਮਤਲਬ ਦੱਸਿਆ ਹੈ। ਸੋ ਅੱਜ ਆਪਾਂ ਇਹ ਪ੍ਰਸੰਗ ਉਸੇ ਪੁਸਤਕ ਵਿੱਚੋਂ ਲੈ ਰਹੇ ਹਾਂ। ਗੱਲ ਉਸ ਸਮੇਂ ਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਮਰਦਾਨਾ ਜੀ ਜਗਤ ਦੇ ਉਧਾਰ ਵਾਸਤੇ, ਕਲਿਆਣ ਵਾਸਤੇ ਯਾਤਰਾ ਤੇ ਜਾ ਰਹੇ ਸਨ, ਤਾਂ ਇੱਕ ਸੰਘਣੇ ਜੰਗਲ ਵਿੱਚੋਂ ਲੰਘ ਰਹੇ ਹੁੰਦੇ ਹਨ। ਜੰਗਲ ਬਹੁਤ ਸੰਘਣਾ ਸੀ, ਬੀਆਬਾਨ ਸੀ, ਕਿਤੇ ਕੋਈ ਜੀਵ ਜੰਤੂ ਜਾਂ ਕੋਈ ਮਨੁੱਖ ਜਾਂ ਕੋਈ ਘਰ ਆਦਿ ਨਹੀਂ ਦਿਸਦਾ ਸੀ। ਮਰਦਾਨਾ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਹਨ ਕਿ ਮਹਾਰਾਜ, ਇਹ ਕਿਸ ਤਰ੍ਹਾਂ ਦਾ ਜੰਗਲ ਹੈ ਜਿੱਥੇ ਕੋਈ ਭਿਆਨਕ ਜੰਗਲ ਬਤੀਤ ਹੋ ਰਿਹਾ ਹੈ।
ਗੁਰੂ ਸਾਹਿਬ ਕਹਿੰਦੇ ਹਨ ਕਿ ਮਰਦਾਨਾ, ਜਿੱਥੇ ਨਾਮ ਦਾ ਵਾਸਾ ਨਹੀਂ ਹੁੰਦਾ, ਉੱਥੇ ਇਸੇ ਤਰ੍ਹਾਂ ਦੇ ਭਿਆਨਕ ਜਿਹੜੇ ਜੰਗਲ ਬਣ ਜਾਂਦੇ ਹਨ, ਉੱਥੇ ਕੋਈ ਵਾਸਾ ਨਹੀਂ ਹੁੰਦਾ, ਕੋਈ ਵਸੋਂ ਨਹੀਂ ਹੁੰਦੀ। ਤੇ ਜਿੱਥੇ ਗੁਰੂ ਦੇ ਪਿਆਰੇ ਨਾਮ ਜਪਦੇ ਹਨ, ਉਹ ਆਪਣੇ ਨਾਮ ਜਪਣ ਕਰਕੇ ਉੱਥੇ ਵਸੋਂ ਹੋ ਜਾਂਦੀ ਹੈ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ ਹੈ, ਇਹ ਉਹਨਾਂ ਦੀ ਮਿਹਰ ਸਦਕਾ ਹੈ, ਉਹਨਾਂ ਦੇ ਨਾਮ ਸਦਕਾ ਹੈ। ਸੋ ਜੰਗਲ ਵਿੱਚੋਂ ਲੰਘਦੇ ਲੰਘਦੇ ਗੁਰੂ ਸਾਹਿਬ ਇੱਕ ਪਿੰਡ ਵਿੱਚ ਪਹੁੰਚਦੇ ਹਨ, ਜੋ ਕਿ ਠੱਗਾਂ ਦਾ ਪਿੰਡ ਸੀ। ਜ਼ਿਆਦਾ ਬਹੁਤਾਤ ਦੇ ਵਿੱਚ ਉੱਥੇ ਠੱਗ ਹੀ ਰਹਿੰਦੇ ਸਨ, ਜਿਨ੍ਹਾਂ ਦਾ ਕੰਮ ਸੀ ਆਏ ਗਏ ਰਾਹੀ ਨੂੰ ਲੁੱਟਣਾ, ਉਹਨਾਂ ਤੋਂ ਸਾਰਾ ਕੁਝ ਖੋਹ ਲੈਣਾ ਤੇ ਬਾਅਦ ਵਿੱਚ ਕਈ ਵਾਰ ਉਹਨਾਂ ਨੂੰ ਮਾਰ ਵੀ ਦਿੰਦੇ ਸੀ, ਉਹਨਾਂ ਦਾ ਖੁਰਾ ਖੋਜ ਵੀ ਮਿਟਾ ਦਿੰਦੇ ਸੀ। ਸੋ ਗੁਰੂ ਸਾਹਿਬ ਤੇ ਮਰਦਾਨਾ ਜੀ ਇੱਕ ਘਰ ਦੇ ਅੱਗੇ ਪਹੁੰਚਦੇ ਆ। ਘਰ ਦਾ ਮਾਲਕ ਆ ਜਿਹੜਾ, ਉਹ ਗੁਰੂ ਸਾਹਿਬ ਜੀ ਨੂੰ ਜੀ ਆਇਆਂ ਆਖਦਾ ਹੈ, ਉਸ ਨੂੰ ਚਾਹ ਪਾਣੀ ਉਹਨਾਂ ਨੂੰ ਪੁੱਛਦਾ ਹੈ, ਜਲ ਪਾਣੀ ਛਕਾਉਂਦਾ ਹੈ ਤੇ ਬੇਨਤੀ ਕਰਦਾ ਹੈ ਕਿ ਸ਼ਾਮ ਦਾ ਵੇਲਾ ਹੈ, ਅੱਜ ਆਪ ਰਾਤ ਇੱਥੇ ਹੀ ਬਤੀਤ ਕਰੋ, ਪ੍ਰਸ਼ਾਦਾ ਪਾਣੀ ਛਕੋ ਤੇ ਸਾਨੂੰ ਸੇਵਾ ਦਾ ਮੌਕਾ ਦਿਓ। ਹੁਣ ਉਸ ਦੇ ਦਿਲ ਵਿੱਚ ਤਾਂ ਹੋਰ ਹੀ ਕੁਛ ਚੱਲ ਰਿਹਾ ਸੀ, ਉਸ ਉਸ ਦੇ ਦਿਲ ਵਿੱਚ ਠੱਗੀ ਦਾ ਪ੍ਰਸੰਗ ਚੱਲ ਰਿਹਾ ਕਿ ਮੈਂ ਠੱਗਣਾ ਹੈ, ਲੁੱਟਣਾ ਹੈ। ਤੇ ਗੁਰੂ ਸਾਹਿਬ ਸਮਰੱਥ ਗੁਰੂ ਹਨ, ਉਹ ਇਸ ਤੋਂ ਭਲੀ ਭਾਂਤ ਜਾਣੂ ਸਨ। ਸੋ ਰਾਤ ਨੂੰ ਜਦੋਂ ਪ੍ਰਸ਼ਾਦਾ ਛਕ ਕੇ ਗੁਰੂ ਜੀ ਵਿਸ਼ਰਾਮ ਕਰਦੇ ਆ ਮਰਦਾਨਾ ਜੀ, ਤਾਂ ਉਹ ਠੱਗ ਨੂੰ ਐਸੀ ਗੂੜ੍ਹੀ ਨੀਂਦ ਆਉਂਦੀ ਹੈ ਕਿ ਉਸ ਨੂੰ ਪਤਾ ਹੀ ਨਹੀਂ ਰਹਿੰਦਾ, ਸੁੱਧ ਬੁੱਧ ਹੀ ਨਹੀਂ ਰਹਿੰਦੀ। ਉਸ ਦੇ ਨਾਲ ਦੇ ਜਿਹੜੇ ਠੱਗ ਸਨ, ਆਂਢ ਗੁਆਂਢ ਜਿਹੜੇ, ਜਿਨ੍ਹਾਂ ਨੇ ਉਸ ਠੱਗ ਨਾਲ ਵਿਚਾਰ ਕੀਤੀ ਸੀ ਲੁੱਟਣ ਬਾਰੇ, ਉਹਨਾਂ ਨੂੰ ਵੀ ਐਸੀ ਨੀਂਦ ਆਉਂਦੀ ਹੈ ਕਿ ਕੋਈ ਕਿਤੇ ਪਿਆ ਪਤਾ ਹੀ ਨਹੀਂ ਲੱਗਦਾ ਕਿੱਥੇ ਪਏ ਹਨ। ਅੰਮ੍ਰਿਤ ਵੇਲਾ ਹੁੰਦਾ ਹੈ, ਗੁਰੂ ਜੀ ਆਸਾ ਦੀ ਵਾਰ ਦਾ ਕੀਰਤਨ ਕਰਦੇ ਹਨ ਖੂਹ ਤੋਂ ਇਸ਼ਨਾਨ ਪਾਣੀ ਕਰਕੇ। ਉਸ ਤੋਂ ਬਾਅਦ ਗੁਰੂ ਜੀ ਉੱਥੋਂ ਚਾਲੇ ਪਾ ਦਿੰਦੇ ਹਨ। ਜਦੋਂ ਠੱਗ ਨੂੰ ਜਾਗ ਆਉਂਦੀ ਹੈ ਤਾਂ ਉਹ ਦੇਖਦਾ ਹੈ ਕਿ ਉਹ ਰਾਹੀ ਤਾਂ ਜਾ ਚੁੱਕੇ ਹਨ, ਸਾਡਾ ਕੰਮ ਤਾਂ ਅਧੂਰਾ ਹੀ ਰਹਿ ਗਿਆ ਹੈ। ਜਿਹੜੇ ਆਂਢ ਗੁਆਂਢ ਦੇ ਠੱਗ ਸਨ, ਉਸਦੇ ਮਿੱਤਰ ਸਨ, ਉਹ ਆ ਕੇ ਉਸ ਨਾਲ ਲੜਨ ਲੱਗ ਪੈਂਦੇ ਹਨ ਕਿ ਸ਼ਾਇਦ ਇਸ ਨੇ ਹੀ ਠੱਗੀ ਦਾ ਸਾਰਾ ਸਮਾਨ ਆਪਣਾ ਲੁਕੋ ਲਿਆ ਹੈ ਤੇ ਸਾਨੂੰ ਦੇਣ ਤੋਂ ਚੱਲਦਾ ਹੈ। ਆਪਸ ਵਿੱਚ ਲੜਦੇ ਹਨ ਤਾਂ ਉਹ ਠੱਗ ਫਿਰ ਆਪਣੇ ਠੱਗ ਪੀਰ ਦੀ ਸਹੁੰ ਖਾਂਦਾ ਹੈ, ਕਸਮ ਚੁੱਕਦਾ ਹੈ। ਫੇਰ ਕਿਤੇ ਜਾ ਕੇ ਉਸਦੇ ਮਿੱਤਰਾਂ ਨੂੰ ਯਕੀਨ ਆਉਂਦਾ ਹੈ। ਫਿਰ ਕੁਝ ਨੌਜਵਾਨ ਠੱਗ ਉਸ ਪਿੰਡ ਦੇ ਜਿਹੜੇ ਹੁੰਦੇ ਆ, ਉਹ ਕੀ ਕਰਦੇ ਆ, ਗੁਰੂ ਜੀ ਤੇ ਮਰਦਾਨਾ ਜੀ ਦੀ ਭਾਲ ਦੇ ਵਿੱਚ ਚੱਲ ਪੈਂਦੇ ਆ। ਚੱਲਦੇ ਚੱਲਦੇ ਦੋਸਤੋ ਇੱਕ ਐਸੀ ਜਗ੍ਹਾ ਤੇ ਆ ਕੇ ਉਹ ਗੁਰੂ ਸਾਹਿਬ ਤੇ ਮਰਦਾਨਾ ਜੀ ਨੂੰ ਮਿਲ ਪੈਂਦੇ ਆ ਤੇ ਉਹਨਾਂ ਨਾਲ ਔਖੀਆਂ ਔਖੀਆਂ ਗੱਲਾਂ ਕਰਦੇ ਆ, ਮਾੜਾ ਚੰਗਾ ਬੋਲਦੇ ਆ ਕਿ ਆਪ ਸਾਨੂੰ ਧੋਖਾ ਦੇ ਕੇ ਭੱਜ ਆਏ ਹੋ।
ਗੁਰੂ ਜੀ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਕੌਣ ਹੁੰਦੇ ਹੋ? ਉਹ ਕਹਿੰਦੇ ਅਸੀਂ ਪਹਿਲਾਂ ਮਾਰਦੇ ਹਾਂ ਤੇ ਫੇਰ ਲੁੱਟਦੇ ਹਾਂ, ਅਸੀਂ ਠੱਗ ਲੋਕ ਹੁੰਦੇ ਹਾਂ। ਗੁਰੂ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਗੁਰੂ ਜੀ ਬਿਲਕੁਲ ਸ਼ਾਂਤ ਚਿੱਤ ਰਹੇ, ਪਰ ਮਰਦਾਨਾ ਡਰ ਗਿਆ। ਮਰਦਾਨੇ ਨੂੰ ਗੁਰੂ ਸਾਹਿਬ ਨੇ ਧਰਵਾਸ ਦਿੱਤਾ ਤੇ ਕਿਹਾ ਕਿ ਮਰਦਾਨਿਆਂ ਦੇਖ ਰੰਗ ਕਰਤਾਰ ਦੇ। ਉਸ ਤੋਂ ਬਾਅਦ 'ਚ ਉਹ ਗੁਰੂ ਜੀ ਨੂੰ ਕਹਿੰਦੇ ਕਿ ਅਸੀਂ ਮਾਰ ਦਿੰਦੇ ਹਾਂ ਤੇ ਫਿਰ ਲੁੱਟਦੇ ਹਾਂ। ਗੁਰੂ ਜੀ ਕਹਿੰਦੇ ਜੀ ਸਦਕੇ ਮਾਰੋ, ਜੀ ਸਦਕੇ ਲੁੱਟੋ, ਜਿਵੇਂ ਤੁਹਾਡੀ ਇੱਛਾ, ਪਰ ਸਾਡੀ ਇੱਕ ਸ਼ਰਤ ਹੈ ਕਿ ਮਾਰਨ ਤੋਂ ਬਾਅਦ ਸਾਨੂੰ ਅਗਨ ਭੇਟ ਕਰ ਜਿਆ ਜੇ ਤੇ ਸਾਡਾ ਖੁਰਾ ਖੋਜ ਮਿਟ ਜਾਵੇਗਾ, ਇਸ ਨਾਲ ਤੁਹਾਡੇ ਤੇ ਵੀ ਕੋਈ ਸ਼ੱਕ ਨਹੀਂ ਜਾਵੇਗਾ। ਇੱਕ ਠੱਗ ਨੂੰ ਬੜਾ ਅਚੰਭਾ ਲੱਗਦਾ ਹੈ ਕਿ ਇਹ ਕਿਸ ਤਰ੍ਹਾਂ ਦੇ ਮਹਾਂਪੁਰਸ਼ ਹਨ। ਆਮ ਤੌਰ ਤੇ ਅੱਜ ਤੱਕ ਜਿੰਨੇ ਵੀ ਲੋਕਾਂ ਨੂੰ ਅਸੀਂ ਠੱਗਿਆ ਹੈ, ਉਹ ਜਾਂ ਤਾਂ ਰੋਂਦੇ ਹਨ, ਵਿਲਕਦੇ ਹਨ ਕਿ ਸਾਨੂੰ ਨਾ ਮਾਰੋ, ਨਾ ਮਾਰੋ। ਜੇ ਕੋਈ ਸੂਰਮਾ ਮਿਲ ਜਾਂਦਾ ਤਾਂ ਅੱਗੋਂ ਲੜਾਈ ਕਰਦਾ ਹੈ ਤੇ ਉਸ ਨੂੰ ਮੁਸ਼ਕਲ ਨਾਲ ਮਾਰਿਆ ਜਾਂਦਾ ਹੈ। ਇਹ ਪਹਿਲੇ ਭਲੇ ਵਿਅਕਤੀ ਹਨ ਜਿਨ੍ਹਾਂ ਨੇ ਕਿਹਾ ਹੈ ਕਿ ਜੀ ਸਦਕੇ ਮਾਰੋ, ਸਾਨੂੰ ਇਸ ਤੇ ਕੋਈ ਇਤਰਾਜ਼ ਨਹੀਂ। ਬੜੇ ਅਚੰਭੇ ਵਿੱਚ ਪੈਂਦੇ ਹਨ। ਫਿਰ ਇੱਕ ਦੂਸਰਾ ਠੱਗ ਕਹਿੰਦਾ ਹੈ ਕਿ ਅਗਨੀ ਕਿੱਥੋਂ ਲੈ ਕੇ ਆਵਾਂਗੇ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈ ਕਿ ਪਹਿਲਾਂ ਮਾਰਾਂਗੇ ਫਿਰ ਅਗਨੀ ਲੈ ਕੇ ਆਵਾਂਗੇ, ਫਿਰ ਅਗਨ ਭੇਟ ਕਰਾਂਗੇ। ਪਰ ਫਿਰ ਉਹ ਗੁਰੂ ਜੀ ਨੂੰ ਪੁੱਛਦੇ ਹਨ ਕਿ ਅਗਨੀ ਕਿੱਥੋਂ ਮਿਲੇਗੀ। ਗੁਰੂ ਜੀ ਉਸ ਨੂੰ ਦੱਸਦੇ ਹਨ ਕਿ ਉਹ ਸਾਹਮਣੇ ਦੂਰ ਕਿਤੇ ਧੂੰਆਂ ਉੱਠ ਰਿਹਾ ਹੈ, ਉੱਥੇ ਅਗਨੀ ਹੋਵੇਗੀ, ਉੱਥੋਂ ਅਗਨੀ ਲੈ ਆਓ। ਦੋ ਤਿੰਨ ਠੱਗ ਉਸ ਜਿੱਧਰ ਧੂੰਆਂ ਨਿਕਲਿਆ ਸੀ ਉੱਧਰ ਨੂੰ ਚੱਲ ਪੈਂਦੇ ਹਨ। ਅੱਗੇ ਜਾ ਕੇ ਕੀ ਦੇਖਦੇ ਹਨ ਕਿ ਉਹ ਇੱਕ ਚਿਖਾ ਬਲ ਰਹੀ ਸੀ ਕਿਸੇ ਵਿਅਕਤੀ ਦੀ। ਉਸਦੇ ਸਾਕ ਸੰਬੰਧੀ ਜਿਹੜੇ ਸੀਗੇ, ਉਸਦੇ ਜਿਹੜੇ ਪਰਿਵਾਰਜਨ ਸੀਗੇ, ਉਹ ਬੰਦੇ ਨੂੰ ਜਲਾ ਕੇ, ਉਸਦੀ ਚਿਖਾ ਨੂੰ ਜਲਾ ਕੇ ਵਾਪਸ ਜਾ ਚੁੱਕੇ ਸਨ। ਤਾਂ ਠੱਗ ਕੀ ਦੇਖਦੇ ਹਨ ਕਿ ਇੱਕ ਆਦਮੀ ਹੈ ਨਗਨ ਅਵਸਥਾ ਦੇ ਵਿੱਚ, ਬਿਲਕੁਲ ਨਗਨ, ਤੇ ਉਸ ਨੂੰ ਤਿੰਨ ਚਾਰ ਬੜੇ ਖੂੰਖਾਰ ਜਿਹੇ ਵਿਅਕਤੀ ਉਸ ਨੂੰ ਬਾਹਾਂ ਤੋਂ ਫੜ ਕੇ ਜਿਸ ਤਰ੍ਹਾਂ ਕੈਦੀ ਨੂੰ ਲਿਜਾਂਦੇ ਹਨ, ਲਿਜਾ ਰਹੇ ਹਨ। ਅੱਗੇ ਜਾਂਦੇ ਹਨ ਤਾਂ ਚਿਖਾ ਵਿੱਚੋਂ ਅਗਨੀ ਲੈਂਦੇ ਹਨ ਤੇ ਜਦੋਂ ਵਾਪਸ ਮੁੜਨ ਲੱਗਦੇ ਹਨ ਤਾਂ ਕੀ ਦੇਖਦੇ ਹਨ ਕਿ ਉਹੀ ਵਿਅਕਤੀ ਜਿਹੜਾ ਨਗਨ ਅਵਸਥਾ ਵਿੱਚ ਸੀ, ਹੁਣ ਇੱਕ ਪੂਰੇ ਵਸਤਰ ਪਹਿਨੇ ਹੋਏ ਹਨ, ਇੱਕ ਸ਼ਾਹੀ ਠਾਠ ਵਾਲੇ ਵਸਤਰ ਜੋ ਰਾਜੇ ਮਹਾਰਾਜਾ ਦੇ ਪਹਿਨੇ ਹੁੰਦੇ ਹਨ, ਉਹ ਪਹਿਨੇ ਹੋਏ ਹਨ। ਤੇ ਜਿਹੜੇ ਉਸ ਨੂੰ ਲਿਜਾਣ ਵਾਲੇ ਪੁਰਸ਼ ਸੀਗੇ, ਹੁਣ ਉਹ ਖੂੰਖਾਰ ਪੁਰਸ਼ ਨਹੀਂ ਸੀਗੇ, ਹੁਣ ਭਲੇ ਪੁਰਸ਼ ਜਾਪ ਰਹੇ ਸੀ ਜੋ ਉਸਦੇ ਦੁਆਲੇ ਸਤਿਕਾਰ ਸਹਿਤ ਖੜ੍ਹੇ ਸਨ।
ਠੱਗ ਬੜੇ ਹੈਰਾਨ ਹੁੰਦੇ ਹਨ। ਉਹਨਾਂ ਨੂੰ ਉਹ ਇੱਕ ਪਰਛਾਵਾਂ ਮਾਤਰ ਭੁਲੇਖਾ ਜਿਹਾ ਪੈਂਦਾ, ਪ੍ਰਤੱਖ ਉਹਨਾਂ ਨੂੰ ਦਿਸਦੇ ਆ, ਪਰ ਉਹ ਇੱਕ ਛਲਾਵਾ ਜਿਹਾ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਕੋਈ, ਫਿਰ ਉਸ ਵਿੱਚੋਂ ਦਿਸਣੋਂ ਵੀ ਹਟ ਜਾਂਦੇ ਆ। ਫਿਰ ਉਹ ਪੁੱਛਦੇ ਆ ਕਿ ਇਹ ਕੀ ਕੌਤਕ ਹੈ। ਉਹ ਆਪਸ ਵਿੱਚ ਜਿਹੜੇ ਜਿਹੜੇ ਤਾਂ ਉਸ ਨੂੰ ਸ਼ਾਹੀ ਠਾਠ ਨਾਲ ਲਿਜਾਣ ਲੱਗੇ ਸਨ, ਉਹ ਸਨ ਰਾਮਗਣ, ਤੇ ਜਿਹੜੇ ਪਹਿਲਾਂ ਨਗਨ ਅਵਸਥਾ ਵਿੱਚ ਲਿਜਾ ਰਹੇ ਸਨ, ਉਹ ਸਨ ਜਮਗਣ। ਉਹ ਆਪਸ ਵਿੱਚ ਟਕਰਾਉਂਦੇ ਆ, ਆਪਸ ਵਿੱਚ ਬੋਲਚਾਲ ਕਰਦੇ ਆ। ਉਹ ਕਹਿੰਦੇ ਆ, ਜਿਹੜੇ ਜਮਗਣ ਸੀ ਉਹ ਕਹਿੰਦੇ ਕਿ ਸਾਨੂੰ ਹੁਕਮ ਹੋਇਆ ਹੈ ਕਿ ਇਸ ਵਕਤ ਨੇ ਇਹ ਵਿਅਕਤੀ ਨੇ ਮਾੜੇ ਕਰਮ ਕੀਤੇ ਹਨ, ਇਸ ਨੂੰ ਕੁੰਭੀ ਨਰਕ ਵਿੱਚ ਸਿੱਟ ਕੇ ਆਉਣਾ ਹੈ। ਪਰ ਦੂਜੇ ਪਾਸੇ ਜਿਹੜੇ ਰਾਮਗਣ ਹੁੰਦੇ ਆ, ਉਹ ਕਹਿੰਦੇ ਆ, ਉਹਨਾਂ ਨੂੰ ਫਿਰ ਠੱਗ ਕਹਿੰਦੇ ਕਿ ਤੁਸੀਂ ਇਹਨਾਂ ਦੀ ਮਾਲਕੀ ਹੈ, ਇਹ ਰੂਹ ਨੂੰ ਲਿਜਾ ਰਹੇ ਸਨ ਨਗਨ ਅਵਸਥਾ, ਤੁਸੀਂ ਇਹਨਾਂ ਤੋਂ ਕਿਉਂ ਖੋਹ ਲਿਆ ਹੈ? ਤਾਂ ਉਹ ਜਿਹੜੇ ਭਲੇ ਵਿਅਕਤੀ ਸਨ, ਜਿਹੜੇ ਸਤਿਕਾਰ ਸਹਿਤ ਉਸ ਨੂੰ ਲਿਜਾ ਰਹੇ ਸਨ ਵਿਅਕਤੀ ਦੀ ਆਤਮਾ ਨੂੰ, ਉਹ ਦੱਸਦੇ ਹਨ ਕਿ ਇਸ ਨੇ ਮਾੜੇ ਕਰਮ ਕੀਤੇ ਹੋਏ ਸਨ, ਇਹ ਗੱਲ ਬਿਲਕੁਲ ਠੀਕ ਹੈ। ਇਸ ਨੇ ਕੁੰਭੀ ਨਰਕ ਵਿੱਚ ਪੈਣਾ ਸੀ, ਇਹ ਗੱਲ ਵੀ ਬਿਲਕੁਲ ਠੀਕ ਹੈ। ਬਸ ਜਿਸ ਭਲੇ ਪੁਰਸ਼ ਨੂੰ, ਜਿਸ ਮਹਾਪੁਰਸ਼ ਨੂੰ, ਜਿਸ ਗੁਰੂ ਅਵਤਾਰ ਨੂੰ ਤੁਸੀਂ ਮਾਰਨ ਆਏ ਹੋ, ਉਹਨਾਂ ਦੀ ਦ੍ਰਿਸ਼ਟੀ ਇਸ ਦੀ ਆਤਮਾ ਵਿੱਚੋਂ ਨਿਕਲ ਰਹੀ ਚਿਖਾ ਵਿੱਚੋਂ ਨਿਕਲ ਰਹੇ ਧੂੰਏਂ ਉੱਤੇ ਪੈਣ ਕਾਰਨ ਇਹ ਆਦਮੀ ਬੈਕੁੰਠ ਨੂੰ ਪ੍ਰਾਪਤ ਹੋਇਆ ਹੈ, ਸਵਰਗ ਨੂੰ ਪ੍ਰਾਪਤ ਹੋਇਆ ਹੈ। ਇਸ ਦੀ ਆਤਮਾ ਨੇ ਕੁੰਭੀ ਨਰਕ ਵਿੱਚ ਜਾਣਾ ਸੀ, ਪਰ ਗੁਰੂ ਨਾਨਕ ਸਾਹਿਬ ਦੀ ਦ੍ਰਿਸ਼ਟੀ ਇਸ ਦੀ ਚਿਖਾ ਦੇ ਧੂੰਏਂ ਉੱਪਰ ਪੈਣ ਨਾਲ ਹੁਣ ਇਹ ਸਵਰਗਾਂ ਨੂੰ ਜਾਵੇਗਾ। ਸੋ ਗੁਰੂ ਨਾਨਕ ਸਾਹਿਬ ਇੰਨੇ ਪ੍ਰਤੱਖ, ਇੰਨੇ ਸਮਰੱਥ ਗੁਰੂ ਸਨ। ਜਦੋਂ ਠੱਗ ਇਹ ਗੱਲ ਸੁਣਦੇ ਹਨ ਤਾਂ ਉਹ ਦੌੜਦੇ ਹਨ ਗੁਰੂ ਜੀ ਵੱਲ ਨੂੰ, ਆ ਕੇ ਉਹਨਾਂ ਦੇ ਚਰਨੀਂ ਡਿੱਗ ਪੈਂਦੇ ਹਨ। ਦੂਜੇ ਠੱਗਾਂ ਨੂੰ ਸਮਝ ਨਹੀਂ ਆਉਂਦਾ ਕਿ ਕੀ ਹੋ ਰਿਹਾ ਹੈ। ਜਦੋਂ ਉਹ ਸਾਰੀ ਵਿਥਿਆ ਸੁਣਾਉਂਦੇ ਹਨ ਕਿ ਇਸ ਤਰ੍ਹਾਂ ਵਾਪਰਿਆ ਹੈ, ਉਹ ਵੀ ਉਹਨਾਂ ਗੁਰੂ ਸਾਹਿਬ ਜੀ ਦੇ ਪੈਰੀਂ ਪੈ ਜਾਂਦੇ ਹਨ। ਗੁਰੂ ਸਾਹਿਬ ਜੀ ਅਡੋਲ ਖੜ੍ਹੇ ਰਹਿੰਦੇ ਹਨ, ਪਰ ਫਿਰ ਗੁਰੂ ਜੀ ਉਹਨਾਂ ਠੱਗਾਂ ਦਾ ਵੀ ਨਿਸਤਾਰਾ ਕਰ ਦਿੰਦੇ ਹਨ, ਉਹਨਾਂ ਦਾ ਵੀ ਉਧਾਰ ਕਰ ਦਿੰਦੇ ਹਨ। ਸੋ ਦੋਸਤੋ, ਗੁਰੂ ਸਾਹਿਬ ਅੱਜ ਵੀ ਸਾਡੇ ਵਿੱਚ ਹਾਜ਼ਰ ਹਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਰੂਪ ਦੇ ਵਿੱਚ। ਉਹਨਾਂ ਦਸਾਂ ਪਾਤਸ਼ਾਹੀਆਂ ਦੀ ਜੋਤ ਅੱਜ ਵੀ ਹਾਜ਼ਰ ਹੈ, ਅੱਜ ਵੀ ਉਹ ਦ੍ਰਿਸ਼ਟਮਾਨ ਹਾਂ, ਅੱਜ ਵੀ ਅਸੀਂ ਉਹਨਾਂ ਦੇ ਦਰਸ਼ਨ ਕਰੀਏ, ਅੱਜ ਵੀ ਉਹ ਗੁਰੂ ਸਾਹਿਬ ਦੀ ਸਾਡੇ ਤੇ ਦ੍ਰਿਸ਼ਟੀ ਪਵੇ ਤਾਂ ਸਾਡਾ ਉਧਾਰ ਹੋਵੇਗਾ। ਸੋ ਸਮਰੱਥ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਉਸ ਤੇ ਟੇਕ ਰੱਖਣੀ ਚਾਹੀਦੀ ਹੈ। ਸੋ ਅੱਜ ਦਾ ਇਹ ਪ੍ਰਸੰਗ ਇਸੇ ਲਈ ਸੁਣਾਇਆ ਹੈ ਕਿ ਕਿਸ ਤਰ੍ਹਾਂ ਜਦੋਂ ਸਾਡੇ ਗੁਰੂ ਮਹਾਰਾਜ ਦੀ ਦ੍ਰਿਸ਼ਟੀ, ਇੱਕ ਦ੍ਰਿਸ਼ਟੀ ਮਾਤਰ, ਇੱਕ ਪਲ ਉਸ ਦੇ ਧੂੰਏਂ, ਚਿਖਾ ਦੇ ਧੂੰਏਂ ਤੇ ਪੈਣ ਨਾਲ ਹੀ ਇੱਕ ਨਰਕਾਂ ਨੂੰ ਜਾ ਰਹੀ ਰੂਹ ਸਵਰਗਾਂ ਨੂੰ ਹੋ ਤੁਰਦੀ ਹੈ। ਜਮਗਣ ਲਿਜਾ ਰਹੇ ਸਨ ਤੇ ਉੱਥੇ ਜਾਮਾਗਣਾਂ ਤੋਂ ਖੋਹ ਕੇ ਰਾਮਗਣ ਲੈ ਕੇ ਜਾਂਦੇ ਹਨ।
ਸੋ ਇਸ ਤਰ੍ਹਾਂ ਗੁਰੂ ਸਾਹਿਬ ਦੇ ਲੜ ਲੱਗਣਾ ਚਾਹੀਦਾ ਹੈ, ਉਹਨਾਂ ਤੇ ਓਟ ਆਸ ਰੱਖ, ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਹਨ ਤਾਂ ਕਿ ਉਹਨਾਂ ਦੀ ਦ੍ਰਿਸ਼ਟੀ ਸਦਾ ਸਾਡੇ ਤੇ ਬਣੀ ਰਹੇ। ਅਗਲੇ ਪ੍ਰਸੰਗ ਵਿੱਚ ਫੇਰ ਕੋਈ ਚੀਜ਼ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।